ਜਦੋਂ ਸਬਰ ਟੁੱਟ ਜਾਂਦਾ ਹੈ ਤਾਂ ਆਖਰੀ ਰਾਹ ਚੁਣਨਾ ਪੈਂਦਾ ਜਾਵੇਗੀ ਕਿ ਆਖਿਰ ਇੱਕ ਨੌਜਵਾਨ ਦਾ ਸਬਰ ਟੁੱਟ ਜਾਂਦਾ ਹੈ ਤੇ ਉਸ ਨੂੰ ਆਖਰੀ ਰਾਹ ਕਿਉਂ ਚੁੜਨਾ ਪੈਂਦਾ ਹੈ ਇਹ ਮਾਮਲਾ ਜਿਹੜਾ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦਾ ਸੀ ਜਿੱਥੇ ਇੱਕ ਨੌਜਵਾਨ ਨੇ ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਗਾਲੀ ਗਲੋਚ ਅਤੇ ਜ਼ਲੀਲ ਕਰਨ ਦਾ ਮਾਮਲਾ ਜਿਹੜਾ ਸੀ ਸਾਹਮਣੇ ਆਇਆ ਜਿਸ ਤੋਂ ਬਾਅਦ ਦੁਖੀ ਹੋ ਕੇ ਬੱਬੇਹਾਲੀ ਨਹਿਰ ਦੇ ਵਿੱਚ ਹੀ ਉਸਨੇ ਛਾਲ ਮਾਰ ਦਿੱਤੀ ਨਹਿਰ ਦੇ ਵਿੱਚ ਛਲਾਂਗ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖੜੋ ਕੇ ਇੱਕ ਵੀਡੀਓ ਵੀ ਬਣਾਈ ਸੀ ਅਤੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਜਿਸ ਵਿੱਚ ਉਸਨੇ ਇਸ ਘਟਨਾ ਦੇ ਜ਼ਿੰਮੇਦਾਰ ਪਿੰਡ ਦੇ ਉਸ ਤਿੰਨ ਠਹਿਰਾਇਆ ਜਿਸ ਦੀ ਦੁਕਾਨ ਤੇ ਹੋ ਕੰਮ ਕਰਦਾ ਸੀ ਉੱਥੇ ਹੀ ਛਾਲ ਮਾਰਨ ਵਾਲੇ ਨੌਜਵਾਨ ਦੀ ਪਛਾਣ ਜਿਹੜੀ ਹੈ ਰਣਦੀਪ ਸਿੰਘ ਉਰਫ ਰਾਣਾ ਵਾਸੀ ਆਏ ਹੋਏ ਵੀ ਉਹ ਦੁਕਾਨ ਤੇ ਕੱਲਾ ਸੀ ਤੇ ਨਿਸ਼ਾਨ ਸਿੰਘ ਦਾ ਗੋ ਆ ਕੇ ਦਵਕਾ ਮਾਰਿਆ ਉਹਨੂੰ ਪ੍ਰੈਸ਼ਰ ਪਾ ਮੜਾ ਨਿਆਣਾ ਸੀ ਗਾੜਾ ਗੱਡੀਆਂ ਗਾੜਾ ਗੱਡੀਆਂ ਮੰਦਾ ਚੰਗਾ ਬੇਟਾ ਦਾ ਕੀ ਨਾਂ ਬਾਈ ਨਿਸ਼ਾਨ ਉਹਦਾ ਹਰਦੇਵ ਸਿੰਘ ਕੀ ਕੰਮ ਕਰਦਾ ਸੀ ਹਰਦੇਵ ਸਿੰਘ ਹਾਂ ਡੱਕ ਡੱਕਲ ਹੁੰਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਦੇਖੀ ਇਹ ਕੰਨਾ ਵਾਪਰੇ ਸੀ ਕਿੰਨੇ ਕੀ ਕਿਹਾ ਉਹਨੂੰ ਉਹ ਲੱਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੇ ਮੋਦੀ ਖਾਨੇ ਦੀ ਬਾਕੀ ਸਾਰੇ ਬੰਦੇ ਆ ਬੰਦ-ਬੰਦ ਕਰਕੇ ਆ ਗਏ ਤੇ ਕੱਲਾ ਹੀ ਤੋਂਨੇ ਆ ਕੇ ਪ੍ਰੈਸ਼ਰ ਪਾਇਆ ਗਾਂ-ਗੂਆਂ ਕੱਡੀਆਂ ਮੰਡੀ ਚ ਬੋਲਿਆ ਉਹਨੂੰ ਮੰਦਾ ਚੰਗਾ ਤੋਂ ਉਹਨੇ ਆਨੂੰ ਦੱਸਿਆ ਨਹੀਂ ਉਹ ਨਹਰੇ ਪਾਇਆ ਰਾਂਦਾ ਇਹ ਮੇਰਾ ਕਿੰਨੇ ਵਜੇ ਦੀ ਘੰਣਾ ਹੈ ਰਾਤ ਨਹਰੇ ਪੈਂਦੇ ਸਾਢੇ 9 10 ਦੀ 10:00 ਦੀ ਸਵੇਰ ਦਾ 10:00 ਦੀ ਸਵੇਰ ਤੇ ਮਾਗੋ ਇਹਨਾਂ ਨੂੰ ਕਿਉਂ ਮੈਂ ਕਿ ਨਸ਼ਾ ਫਾਨ ਮਿਲਣਾ ਚਾਹੀਦਾ ਦੋਸ਼ ਨਾ ਕੀ ਅਰੇ ਅੰਦੀਪ ਸਿੰਘ ਸਪੀਕਰ ਡੀ ਜੇ ਲਾਉਂਦਾ ਹੀ ਗੱਡੀਆਂ ਦੇ ਵਿੱਚ ਕੀ ਕੁਝ ਘਟਨਾ ਵਾਪਰੀ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਹਾ ਹੀਗਾ ਤੇ ਕਹਿੰਦਾ ਤੇ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਗੱਡੀਆਂ ਵਾਂ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾਲ ਉੱਥੇ ਰਹਿੰਦੇ ਨੇ ਜੀ ਅੰਦੇ ਅੱਡੇ ਤੇ ਇਹ ਸਾਨੂੰ ਕਿਸ ਗੱਲ ਦਾ ਪਤਾ ਨਹੀਂ ਆ ਤੇ ਘਰ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਦਾ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇਸ਼ਾਲ ਮਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀ ਸਾਰੇ ਦੌੜੇ ਆ ਕਿੰਨੇ ਵਜੇ ਘਟਣਾ ਚਾਹੀਏ ਇਹ ਸਾਡੇ ਕੋ 10 ਪਾਉਣੇ 11 ਇਨੇ ਕਿਹਾ ਹੈ। ਆ ਇੰਨਾ ਚੰਗਾ ਵੀ ਕਿ ਇਹਨੂੰ ਕਦੀ ਗਾਲ ਵੀ ਕੱਢਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿ ਉਹ ਸਿਆਣੇ ਬਣਨ ਨਮੋਸ਼ੀ ਖਾਦੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਆ ਉਹਦੀਆਂ ਗਾਲਾਂ ਆ ਮੁੰਡੇ ਲੱਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲੱਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ ਟੇਢੀ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਦਾ ਵੀ ਨਹੀਂ ਸੀ ਪਤਾ ਹੈਗਾ। ਦੀ ਮੰਗ ਕਰਦੀ ਮਾਂ ਗਈਆਂ ਨੂੰ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਇਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾ